ਚੋਰ ਸੀ, ਚੋਰ ਸੀ, ਚੋਰ ਸੀ, ਪਰ ਬਾਹਲਾ ਹੀ ਚੰਗਾ ਚੋਰ ਸੀ।
ਬਹੁਤ ਹੀ ਯਾਰ ਕੋਈ ਚੰਗਾ ਚੋਰ ਸੀ, ਚੰਗਾ ਚੋਰ ਸੀ, ਚੰਗਾ ਚੋਰ ਸੀ।
ਖੁਸ਼ ਕਰਤਾ, ਖੁਸ਼ ਕਰਤਾ, ਖੁਸ਼ ਕਰਤਾ। ਚੋਰ ਨੇ ਚੋਰੀ ਕਰਕੇ ਵੀ ਖੁਸ਼ ਕਰਤਾ। ਇਹ ਤਸਵੀਰਾਂ ਨੇ ਜਲਾਲਾਬਾਦ ਦੀਆਂ। ਦਰਅਸਲ ਜਨਾਬ ਕੁਝ ਦਿਨ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ ਸਨ ਤੇ ਇਸ ਦੌਰਾਨ ਜਦੋਂ ਵਾਪਸ ਆ ਰਹੇ ਸਨ ਤੇ ਰਾਹ ਦੇ ਵਿੱਚ ਬੱਸ 'ਚ ਕਿਸੇ ਨੇ ਇਹਨਾਂ ਦਾ ਬਟੂਆ ਮਾਰ ਲਿਆ। ਬਸ ਫੇਰ ਕੀ ਸੀ, ਜੇਬ 'ਚ ਜਿੰਨੇ ਜ਼ਰੂਰੀ ਕਾਗਜ਼ ਸੀ ਸਭ ਕੁਝ ਚਲ ਗਏ। 7000 ਰੁਪਇਆ ਵੀ ਚਲ ਗਿਆ ਤੇ ਕੋਲ ਪੈਸੇ ਵੀ ਨਹੀਂ ਬਚੇ ਸਨ। ਪਰ ਇੱਕ ਰਿਸ਼ਤੇਦਾਰ ਨਾਲ ਸੀ, ਇਸ ਕਰਕੇ ਵਾਪਸ ਤਾਂ ਪਹੁੰਚ ਆਏ। ਪਰ ਉਸ ਤੋਂ ਬਾਅਦ ਕੁਝ ਦਿਨ ਬਾਅਦ ਜਦੋਂ ਡਾਕੀਏ ਦਾ ਫੋਨ ਆਇਆ ਕਿ ਉਹਨਾਂ ਦਾ ਇੱਕ ਪਾਰਸਲ ਆ ਗਿਆ ਤੇ ਹੈਰਾਨ ਰਹਿ ਗਏ, ਕਿਉਂਕਿ ਪਾਰਸਲ ਦੇ ਵਿੱਚ ਇਹਨਾਂ ਦੇ ਸਾਰੇ ਜ਼ਰੂਰੀ ਕਾਗਜ਼ਾਤ ਚੋਰ ਨੇ ਵਾਪਸ ਭੇਜਤੇ, ਵਾਪਸ ਭੇਜਤੇ, ਵਾਪਸ ਭੇਜਤੇ। ਬਸ ਫਿਰ ਕੀ ਸੀ, ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। 7000 ਗਿਆ ਤੇ ਗਿਆ, ਪਰ ਕਾਗਜ਼ ਵਾਪਸ ਆ ਗਏ, ਕਿਉਂਕਿ ਇਹਨਾਂ ਕਾਗਜ਼ਾਂ ਨੂੰ ਬਣਾਉਣ 'ਚ ਹੀ ਬੰਦੇ ਦਾ ਕਿੰਨਾ ਜ਼ੋਰ ਤੇ ਸਮਾਂ ਲੱਗਦਾ ਹੈ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਸੋ ਇਸ ਕਰਕੇ ਹੁਣ ਜਨਾਬ ਚੋਰ ਦੀ ਇਸ ਹਰਕਤ ਤੋਂ ਖਾਸੇ ਹੀ ਖੁਸ਼ ਨੇ। ਸੋ ਆਓ ਤੁਸੀਂ ਆਪ ਹੀ ਸੁਣ ਲਓ ਇਹਨਾਂ ਦੀ ਜ਼ੁਬਾਨੀ ਕਿਵੇਂ ਇਹਨਾਂ ਨੂੰ ਹੋਈ ਹੈ ਖੁਸ਼ੀ, ਕਿਉਂਕਿ ਚੋਰ ਨੇ ਮੋੜਤਾ ਇਹਨਾਂ ਦਾ ਸਮਾਨ, ਘਰ ਭੇਜਤੀ ਚਿੱਠੀ, ਚਿੱਠੀ, ਚਿੱਠੀ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਮਾਮਲਾ ਜੀ, ਸੁਬਾਹ ਗਏ ਸੀ ਅਸੀਂ ਇੱਥੋਂ ਢੰਗ ਕਲਾਂ ਤੋਂ ਅੰਮ੍ਰਿਤਸਰ ਤੋਂ।
ਕਿੰਨੇ ਦਿਨ ਪਹਿਲਾਂ ਗਏ ਸੀਗੇ?
ਤੇ 2 ਹਫ਼ਤੇ ਲਾ ਲਓ ਜੀ।
ਜੀ ਜੀ।
ਹਾਂਜੀ, ਤੇ ਫਿਰ ਉੱਥੋਂ 4 ਵਜੇ, 4:30 ਹੀ ਹੋ ਗਿਆ ਟਾਈਮ, ਤੇ ਲੇਟ ਬੱਸ ਅੰਮ੍ਰਿਤਸਰ ਤੋਂ ਫੜ ਕੇ ਮੁਕਤਸਰ ਸਾਹਿਬ ਹੋ ਕੇ ਘਰ ਨੂੰ ਆਉਣਾ ਸੀ।
ਜੀ।
ਮਤਲਬ ਵਹੀਕਲ ਆਪਦਾ ਮੁਕਤਸਰ ਸਾਹਿਬ ਖੜ੍ਹਾ ਸੀ। ਬੱਸਾਂ ਦੇ ਵਿੱਚ ਭੀੜ ਹੋਣ ਕਾਰਨ ਤੇ ਬੱਸ ਦੇ ਵਿੱਚ ਜੇ ਆਧਾਰ ਕਾਰਡ 'ਤੇ ਸਵਾਰੀ ਹੁੰਦੀ ਜ਼ਿਆਦਾ ਭੱਜ ਕੇ ਬੱਸ ਭਰ ਕੇ ਮੈਂ ਪਿੱਛੇ ਨੂੰ ਮੁੜ ਆਇਆ। ਮੇਰੀ ਐਨਕ ਥੱਲੇ ਡਿੱਗ ਪਈ। ਐਨਕ ਮੈਂ ਚੱਕਣ ਲੱਗਾ ਤੇ ਮੈਂ ਨਾਲ ਦੀ ਨਾਲ ਬਟੂਏ ਨੂੰ ਹੱਥ ਮਾਰਿਆ, ਬਟੂਆ ਜੇਬ 'ਚ ਨਾ, ਉਸੇ ਬਟੂਏ ਦੇ ਨਾਲ ਹੀ ਐਨਕ ਸੀ।
ਦਰਬਾਰ ਸਾਹਿਬ ਗਏ ਸੀ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ?
ਹਾਂਜੀ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਗਏ।
ਜੀ ਜੀ। ਤੇ ਇਹ ਕੀ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਤੁਹਾਡਾ ਪਰਸ ਚੋਰੀ ਹੋਇਆ ਸੀਗਾ ਜਾਂ
ਨਹੀਂ, ਆਪਣਾ ਬੱਸ ਸਟੈਂਡ।
ਬੱਸ ਸਟੈਂਡ ਤੇ?
ਹਾਂਜੀ।
ਫਿਰ ਹੁਣ ਕੀ ਹੋਇਆ ਜੀ, ਤੁਹਾਡਾ ਅੱਗੇ ਦੀ ਕਾਰਵਾਈ ਕੀ ਹੋਈ ਹੈ?
ਹੁਣ ਅੱਗੇ ਅਸੀਂ 2 ਹਫ਼ਤੇ ਤੋਂ ਬਾਅਦ 'ਚ ਮੇਰੇ ਡਾਕੂਮੈਂਟ ਸਾਰੇ ਮੇਰੇ ਆ ਗਏ, ਜਿੰਨੇ ਵੀ ਆਧਾਰ ਕਾਰਡ, ਪੈਨ ਕਾਰਡ, ਸ਼ਨਾਖਤੀ ਕਾਰਡ।
ਜੀ। ਤੇ ਇਹ ਉਹ ਪਰਸ ਦੇ ਵਿੱਚ ਕੋਈ ਨਗਦੀ ਵੀ ਸੀਗੀ ਜੀ?
ਨਗਦੀ, ਹਾਂਜੀ।
ਅੱਛਾ ਜੀ।
ਨਗਦੀ 7,000 ਰੁਪਈਆ ਹੈ।
ਜੀ, ਹੁਣ ਜ਼ਰੂਰੀ ਜਿਹੜੇ ਕਾਗਜ਼ਾਤ ਤੁਸੀਂ ਕਹਿ ਰਹੇ ਹੋ, ਇਹ ਕਿਸ ਤਰ੍ਹਾਂ ਤੁਹਾਡੇ ਘਰ ਤੱਕ ਆਏ ਨੇ ਜੀ?
ਇਹ ਡਾਕ ਰਾਹੀਂ ਆਏ ਆ ਜੀ।
ਅੱਛਾ ਜੀ।
ਹਾਂਜੀ।
ਕੀ ਕਹੋਗੇ ਚੋਰ ਨੂੰ, ਜਿਹੜੇ ਚੋਰ ਨੇ ਤੁਹਾਡਾ ਸਮਾਨ ਚੋਰੀ ਕੀਤਾ ਹੈ, ਅੱਜ ਤੁਹਾਡੇ ਇਨਸਾਨੀਅਤ ਦਿਖਾਈ ਹੈ?
ਮੈਂ ਇਹਨਾਂ ਲਈ ਵੀ ਸਮਾਨ ਪਹੁੰਚ ਗਿਆ। ਜੇ ਮੈਂ ਇਸ ਤਰ੍ਹਾਂ ਹੁਣ ਵੀ ਡਾਕੂਮੈਂਟ ਪੂਰੇ ਕਰਦੇ ਕਰਦੇ ਮੈਨੂੰ ਟਾਈਮ ਲੱਗ ਜਾਣਾ।
ਕੀ ਕੀ ਜ਼ਰੂਰੀ ਕਾਗਜ਼ਾਤ ਸੀਗੇ ਜੀ?
ਮੇਰਾ ਜੀ ਆਧਾਰ ਕਾਰਡ, ਪੈਨ ਕਾਰਡ, ਸ਼ਨਾਖਤੀ ਕਾਰਡ, ਵੋਟ ਕਾਰਡ, ਸਾਰੇ ਹੀ।
ਕਿੰਨੀ ਕੁ ਕਿੰਨੀ ਕੁ ਪਰੇਸ਼ਾਨੀ ਹੋਈ ਸੀ ਜਦੋਂ ਇੱਕਦਮ ਪਰਸ ਡਿੱਗਦਾ ਹੈ, ਸਾਰੇ ਡਾਕੂਮੈਂਟ?
ਫੋਟੋਆਂ, ਕੋਈ ਕਾਗਜ਼ ਪੱਤਰ ਹੈ। ਫਿਰ ਪੈਸਾ ਹੀ ਕੋਲੇ ਕੋਈ ਨਹੀਂ ਸੀ ਰਹਿ ਗਿਆ ਕੋਈ। ਜੀ। ਹਾਂ, ਮੇਰੇ ਨਾਲ ਸੀ ਚਾਚਾ ਜੀ ਦਾ ਲੜਕਾ, ਉਹ ਆਂਹਦਾ ਚੱਲ ਕੋਈ ਗੱਲ ਨਹੀਂ, ਉਹ ਆਂਹਦਾ ਮੈਂ ਪੈਸੇ ਹੈਗੇ ਨੇ ਮੇਰੇ ਕੋਲ। ਮੈਂ ਤਾਂ ਪਹਿਲਾਂ ਮੁੰਡੇ ਨੂੰ ਫੋਨ ਕਰਨ ਲੱਗਾ, ਮੋਬਾਈਲ ਬਚ ਗਿਆ ਸੀ।
ਅੱਛਾ ਜੀ।
ਮੁੰਡੇ ਨੂੰ ਫੋਨ ਕਰਨ ਲੱਗਾ ਵੀ ਇੱਥੇ ਕਿਸੇ ਦੁਕਾਨ ਤੇ ਨੰਬਰ ਲੈ ਕੇ ਪੈਸੇ ਪਵਾ ਦਿੰਦੇ ਆ ਤੇ ਪੈਸੇ ਕੋਲ ਹੋਣਗੇ ਤੇ ਟੁਰਾਂਗੇ, ਅੱਗੇ ਟੁਰਾਂਗੇ।
ਜੀ।
ਟਿਕਟ ਲਈ ਜਾਊਗੀ।
ਪਰੇਸ਼ਾਨੀ ਹੋਈ ਸੀਗੀ?
ਹਾਂ, ਯਕਦਮ ਹੀ ਜਦੋਂ ਸਾਰਾ ਕੁਛ ਹੀ, ਕੋਈ ਪ੍ਰੂਫ ਹੀ ਨਹੀਂ ਰਹਿ ਗਿਆ, ਇਕੱਲਾ ਮੋਬਾਈਲ ਹੀ ਰਹਿ ਗਿਆ ਬਸ, ਚਸ਼ਮਾ ਰਹਿ ਗਿਆ।
ਕੀ ਫਿਰ ਅੱਗੇ ਜਦੋਂ ਤੁਸੀਂ ਘਰ ਆਏ ਤਾਂ ਕੀ ਸੋਚਿਆ, ਜਿਹੜਾ ਤੁਹਾਡੇ ਜ਼ਰੂਰੀ ਡਾਕੂਮੈਂਟ ਸੀ, ਕੀ ਬਣਵਾਉਣ ਬਾਰੇ ਸੋਚਿਆ ਜਾਂ ਕਿਸ ਤਰ੍ਹਾਂ ਫਿਰ ਅੱਗੇ?
ਨਹੀਂ, ਫਿਰ ਮੈਂ ਤਹਿਸੀਲੇ ਗਿਆ।
ਜੀ।
ਆਧਾਰ ਕਾਰਡ ਤਾਂ ਨਿਕਲ ਆਇਆ।
ਜੀ।
ਮੇਰੇ ਮੋਬਾਈਲ 'ਚ ਬਾਕੀ ਦੇ ਡਾਕੂਮੈਂਟ ਤੇ ਉਹਨਾਂ ਨੇ ਕਿਹਾ ਵੀ ਪੈਸੇ ਦਿਓ, ਹੈਂ, ਮੈਂ ਪੈਸੇ ਦੇ ਆਇਆ।
ਜਿਹੜੇ ਤੁਹਾਡੇ ਕਾਗਜ਼ 15 ਦਿਨਾਂ ਬਾਅਦ ਤੁਸੀਂ ਕਹਿ ਰਹੇ ਹੋ ਘਰ ਪਹੁੰਚੇ ਨੇ, ਕਿੰਨੀ ਕੁ ਖੁਸ਼ੀ ਹੋਈ ਜਿਹੜੀ ਚੋਰ ਨੇ ਇਨਸਾਨੀਅਤ ਦਿਖਾਤੀ?
ਹੋਰ ਜੀ, ਜਦੋਂ ਮੈਂ ਡਾਕਖਾਨੇ ਮੈਨੂੰ ਆਖਿਆ ਤੇਰਾ ਕੋਈ ਪਾਸਵਰਡ ਹੈ, ਮੈਂ ਕਿਹਾ ਸ਼ਾਇਦ ਕੋਈ ਬਾਹਰੋਂ ਆਇਆ ਹੋਵੇ ਜਾਂ ਕਿਤੇ ਕੋਈ ਵੀ ਆ ਜਾਂਦਾ ਜਾਂ ਬੈਂਕ ਦੀ ਚੈੱਕ ਬੁੱਕ ਆ ਜਾਂਦੀ ਜਾਂ ਕੋਈ ਇਹੋ ਜਿਹਾ ਆਇਆ ਹੋਵੇ। ਜਦੋਂ ਉਹਨੇ ਕੱਢੇ ਦੱਸਿਆ ਤੇ ਮੈਂ ਦੇਖਿਆ ਤੇ ਮੈਂ ਹੁਣ ਡਾਕਖਾਨੇ ਵਾਲੇ ਨੂੰ ਕਿਹਾ, ਮੈਂ ਇਹਨੂੰ ਖੋਲ੍ਹ ਕੇ ਦੱਸੀਂ ਮੈਨੂੰ। ਖੋਲ੍ਹਿਆ, ਸਾਰਾ ਸਮਾਨ ਮੇਰਾ ਵਿੱਚ, ਸਮਾਨ ਵਿੱਚ। ਤੇ ਡਾਕਖਾਨਾ ਵਾਲਾ ਕਹਿੰਦਾ ਵੀ ਮੈਂ ਵੀ ਪਹਿਲੀ ਵਾਰੀ ਵੇਖਿਆ ਕਿ ਬਹੁਤ ਹੀ ਯਾਰ ਕੋਈ ਚੰਗਾ ਚੋਰ ਸੀ, ਹੈਂ, ਇਨਸਾਨੀਅਤ।
ਵੀ ਸਮਾਜ ਦੇ ਵਿੱਚ ਲੋਕਾਂ ਵਿੱਚ ਜਿਹੜੀ ਲਾਲਚ ਕਾਫੀ ਫੈਲ ਚੁੱਕਿਆ ਹੈ, ਪਰ ਇਸ ਚੋਰ ਦੀ
ਪੈਸੇ ਦਾ ਤੇ ਬਟਵੇ ਦਾ ਲਾਲਚ ਕਰ ਲਿਆ ਉਹਨੇ, ਹੈਂ। ਮੈਂ ਅਜੇ ਤੀਕਰ ਵੀ ਇੱਕੋਂ ਪੈਸਾ ਟਕਾ ਹੁਣ ਤੇ ਇਹਦੇ ਵਿੱਚ ਰੱਖਦਾ।
ਤੁਸੀਂ ਜਰੀਆ ਬਦਲ ਜਰੀਆ ਬਦਲ ਲਿਆ ਜੀ ਫਿਰ ਪਰਸ ਰੱਖਣ ਦਾ ਜੀ, ਇਹ ਨਵਾਂ?
ਖਰੀਦਿਆ ਨਹੀਂ ਗਿਆ। ਨਹੀਂ, ਜਰੀਆ ਬਦਲਿਆ, ਪਿਆ ਸੀ, ਟਾਈਮ ਪਾਸ ਕਰ ਲਿਆ ਸੀ।
ਜੀ, ਅੱਛਾ, ਅੱਛਾ।
ਹਾਂ, ਹਾਂਜੀ। ਹਾਂ, ਮੇਰਾ ਉਹ ਕੈਨੇਡਾ ਦੇ ਸੀ ਨਾ ਪਰਸ ਵੀ ਜਿਹੜਾ ਸੀ।
ਜੀ, ਜੀ।
ਹਾਂਜੀ।
ਇਹ ਹੁਣ ਜਿਹੜਾ ਉਹਦੇ ਵੱਲੋਂ ਤੁਹਾਡੀ ਨਕਦੀ ਰੱਖ ਲਈ ਗਈ ਹੈ, ਉਹਦਾ ਅਫਸੋਸ ਤਾਂ ਨਹੀਂ ਹੈਗਾ ਜਿਹੜੇ ਕਾਗਜ਼ ਮਿਲੇ ਨੇ?
ਮੈਂ ਕਾਗਜ਼ ਮੈਂ ਮਿਲ ਗਏ ਤੇ ਬਹੁਤ ਖੁਸ਼ੀ ਜੀ।
ਅੱਛਾ, ਪੈਸਿਆਂ ਦਾ ਕੋਈ ਅਫਸੋਸ ਨਹੀਂ?
ਪੈਸਿਆਂ ਦਾ ਹੁਣ ਕੀ, ਇਹ ਆਪਾਂ ਕੁਛ ਕਰ ਹੀ ਨਹੀਂ ਕੋਈ ਸਕਦੇ।
ਕੀ ਲੋਕਾਂ ਨੂੰ ਮੈਸੇਜ ਦਿਓਗੇ ਜਿਸ ਤਰ੍ਹਾਂ ਤੁਹਾਡਾ ਪਰਸ ਹੋਇਆ ਹੈ, ਵੀ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ?
ਬਹੁਤ ਜ਼ਿਆਦਾ ਹੀ ਮੈਂ ਆਸੇ ਪਾਸੇ ਵੀ ਮੈਂ ਤੇ ਕਿਹਾ ਵੀ ਪੈਸੇ ਜਾਂ ਤਾਂ ਸਾਹਮਣੇ ਰੱਖੋ ਜਾਂ ਭੀੜ 'ਚ ਵੜੋ ਹੀ ਨਾ। ਹਾਂ, ਥੋੜ੍ਹਾ ਰੁਕ ਕੇ ਆਸੇ ਪਾਸੇ ਵੇਖੋ। ਫਿਰ ਕੰਡਕਟਰਾਂ ਨੇ ਯਕਦਮ, ਬੱਸਾਂ ਦੇ ਡਰਾਈਵਰਾਂ ਨੇ, ਕੰਡਕਟਰਾਂ ਨੇ, ਜੋ ਵੀ ਖੜ੍ਹੇ ਹੁੰਦੇ ਨੇ ਦੁਕਾਨਾਂ ਵਾਲੇ, ਉਹਨਾਂ ਨੇ ਸ਼ੋਰ ਮਚਾ ਤਾ। ਆਉਂਦਾ ਇੱਥੇ ਡੇਲੀ ਕੰਮ ਹੀ ਇਸ ਤਰ੍ਹਾਂ ਹੁੰਦਾ। ਤੇ ਜਾਂ ਆਂਹਦਾ ਮਿੰਟ ਬਾਅਦ ਮਾੜਾ ਜਿਹਾ ਬੱਸ ਦੀ ਬਾਰੀ ਨੂੰ ਹੱਥ ਪਾਉਂਦੇ ਨੇ, ਬਾਰੀ ਹਿਸਾਬ ਦੀ ਹੁੰਦੀ, ਸਵਾਰੀ ਜ਼ਿਆਦਾ ਹੁੰਦੀ।
ਕੀ ਲੱਗਦਾ ਕਿ ਬਟੂਆ ਕੱਢਿਆ ਗਿਆ ਜਾਂ ਕਿਸੇ ਚਾਕੂ ਜਾਂ ਬਲੇਡ ਦੇ ਨਾਲ ਕੱਟਿਆ ਗਿਆ?
ਨਹੀਂ, ਸਿੱਧਾ ਹੀ ਖਿੱਚਿਆ, ਨਾਲ ਐਨਕ ਵੀ ਆ ਗਈ। ਐਨਕ ਨਾਲ ਹੀ ਸੀ ਬਟਵੇ ਦੇ, ਐਨਕ ਥੱਲੇ ਡਿੱਗ ਪਈ ਤੇ ਬਟਵਾ ਲੈ ਕੇ ਭੱਜ ਗਿਆ।